ਇਹ ਐ ਕਹਿੰਦਾ ਹੈ।
ਕਿਆ ਕਹਿੰਦਾ?
ਕਹਿੰਦਾ ਬੋਤਲਾਂ ਉੱਥੇ ਹੀ ਪਈਆਂ।
ਹਾਂ।
ਮਖਾਂ ਇਹ ਸਵੇਰੇ ਮਿਲਦਾ ਹੁੰਦਾ ਮੈਨੂੰ, ਗੋਹਾ ਚੱਕਣ ਜਾਂਦਾ ਹੁੰਦਾ, ਮੈਂ ਸਾਡੇ ਵੀ ਚੱਕ ਜੇ ਕਰ, ਬਹੁਤ ਆ ਹੋਰ ਵੀ ਪਿੰਡ 'ਚ।
ਜਾਣ ਕੇ ਗਿਆ, ਜਾਣ ਕੇ ਵੀਡੀਓ 'ਚ।
ਹਾਂ, ਹਾਂ, ਹੁਣ ਜੇ ਪਹਿਲਾਂ ਛੇੜਦਾ ਹੈ ਕਿ ਨਹੀਂ ਵੀ?
ਸਤਿ ਸ੍ਰੀ ਅਕਾਲ ਬੁਲਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਹੈ, ਹੁਣ ਬੋਲ ਕੀ ਕਹਿੰਦਾ?
ਕੌਣ?
ਹੁਣ ਬੋਲ, ਕਹਿੰਦਾ ਚਾਚੇ ਨੂੰ ਆਏ ਆ, ਚਾਚਾ ਆਏ ਆ।
ਨਾ, ਚਾਚੇ ਨੂੰ ਤਾਂ ਮੈਂ ਕੁਛ ਨਹੀਂ ਕਿਹਾ ਹੈਗਾ।
ਕਹਿ ਕੇ ਦੇਖ ਲੈ।
ਇੱਧਰ ਨੂੰ ਕਰ।
ਗੱਲ ਸੁਣ ਲਾ, ਇਹ ਮੈਂ ਇਕੱਲਾ ਔਰ ਇਹ ਦੋ ਭਾਈ ਆ।
ਇਹ ਤੂੰ ਫਿਕਰ ਕਾਹਨੂੰ ਕਰਦਾ ਹੈਗਾ?
ਆਪਾਂ ਹੈ ਚਾਰ ਆਪਾਂ, ਨਹੀਂ?
ਹਾਂ, ਤੈਨੂੰ 10 ਦੇ ਦਿੰਦਾ, ਤੂੰ ਹੋਰ ਦੱਸ।
ਨਹੀਂ, ਨਹੀਂ, ਨਹੀਂ।
ਲਾ ਦੇ ਗਾਟਾ ਅੱਜ ਦੇਖੀ।
ਨਹੀਂ, ਨਹੀਂ।
ਤੂੰ ਲਾ ਦੇ, ਉਹ ਦੇਖੀ ਗੰਡਾਸਾ ਘੁਮਾਉਂਦਾ।
ਦਿਖਾਉਂਦਾ ਜਾਣ ਕੇ ਵੀ ਮੇਰੇ ਕੋਲ ਦੇਖ ਲੈ ਕਿਹੋ ਜਿਹਾ। ਓਏ, ਜਾਣ ਜਾਣ ਕੇ ਦਿਖਾਉਂਦਾ।
ਵੱਧ ਹੈ ਨਾ ਜੀ, ਆਪਣੀ ਤਾਂ ਘੱਟ ਆ।
ਨਹੀਂ, ਕੋਈ ਨਾ, ਆਪਾਂ ਪਹਿਲਾਂ ਸਾਲੀ ਹੱਡੀ ਓ ਵੱਢਾਂਗੇ।
ਜਿਹੜੀ ਵੱਧ ਆ।
ਜਿਹੜੀ ਵੱਧ ਹੈ। ਨਾ, ਨਾ, ਚਾਚੇ ਹੋਣੀ ਆਪਣਾ ਸਟਾਫ ਮੈਂਬਰ ਆ ਬਈ, ਇੱਜ਼ਤ ਕਰਦੇ ਆ ਆਪਾਂ ਸਾਰਿਆਂ ਦੀ।
ਆ ਨੁਕਸਾਨ।
ਯਾਰ, ਆਉਂਦੀ ਸਾਰ ਚਾਚਾ ਇੱਕ ਗਲਤ ਗੱਲ ਆ।
ਆਹ ਦੇਖ ਇੱਧਰ, ਆਹ ਦੇ ਇੱਧਰ ਤਿੱਖਾ ਕਰਦਾ। ਓਏ।
ਇੱਧਰ ਸੁਣੀਂ, ਹੈਲੋ। ਆਇਆ ਆਉਂਦੀ ਸਾਰ ਪਹਿਲਾਂ ਉੱਥੇ ਗਿਆ ਕੰਧ ਦੇ ਕੋਲ। ਆਇਆ ਆਉਂਦੀ ਸਾਰ ਗੰਨੇ ਨੂੰ ਪੈ ਗਿਆ।
ਲਾਲਾ ਦੁਕਾਨ ਜਾਊਗਾ, ਪਾਣੀ ਛਿੜਕਦਾ ਨਾ, ਜੱਟ ਮੋਟਰ 'ਤੇ ਜਾਊ, ਕਿਆ ਕਰੂਗਾ?
ਪਹਿਲਾਂ ਸਾਲੇ
ਮੂਤੂਗਾ। ਆਹ ਦੇ ਪਹਿਲਾਂ ਮੂਤ ਕੇ ਆਇਆ।
ਜੱਟ ਵਾ ਨਾ ਫਿਰ, ਜੱਟ ਤਾਂ ਫਿਰ ਜੱਟ ਹੀ ਆ।
ਲਓ ਵੀ ਮਿੱਤਰੋ, ਗੰਨੇ ਦਾ ਕੰਮ ਸ਼ੁਰੂ ਕਰਿਆ। ਦੂਆ ਵਰਕਿੰਗ ਡੇ ਅੱਜ, ਦੂਜਾ ਵਰਕਿੰਗ ਡੇ ਆ। ਡਿੰਪਾ ਚਾਚਾ ਸਾਡਾ ਬਈ ਕੰਮ ਦਾ ਮੋਹਰੀ ਆ, ਹਰੇਕ ਸਾਲ ਦੀ ਤਰ੍ਹਾਂ ਇਹਨੂੰ ਸਨਮਾਨ ਕਰਿਆ ਪਹਿਲਾਂ ਗੰਡਾਸੇ ਨਾਲ।
ਐਂ ਕਰਕੇ।
ਹਾਂ।
ਰੋਟੀ ਵੀ ਗੰਡਾਸੇ।
ਤੂੰ ਨਵੇਂ ਦਸਤਾਨੇ ਕਰ ਲਿਆਇਆ?
ਮੈਂ ਘਰ ਤੋਂ ਲੈ ਕੇ ਆਇਆ। ਲੈ ਲਾ, ਲੈ ਲਾ।
ਮੈਂ ਨਵਾਂ ਬੰਦਾ ਤਾਂ ਅੱਜ, ਮੈਨੂੰ ਨਵੇਂ ਚਾਹੀਦੇ ਤੇ। ਨਾ ਤੂੰ ਪਾ ਹੁਣ, ਤੂੰ ਪਾ, ਮੈਂ ਤਾਂ ਚੱਲਿਆ ਗੁੱਸਾ ਕਰ ਗਿਆ। ਨਹੀਂ, ਤੂੰ ਵੀ ਚੱਲ ਹੁਣ।
ਇਹਨੇ ਰੋਟੀ ਵੀ
ਉਹ ਗੱਲ ਤਾਂ ਸੁਣ ਲਾ, ਇਹ ਤਾਂ ਹੁਣ ਕਰਕੇ ਚਲੇ ਜਾਣਾ, ਨਵੇਂ ਨਵੇਂ ਰਹਿਣਗੇ।
ਰੋਟੀ ਵੀ ਨਾ ਗੰਡਾਸੇ ਤੇ ਧਰ ਕੇ ਖਾਣੀ ਹੈ।
ਸਾਲੀ ਰੋਟੀ ਤਾਂ ਆਜੂ, ਫਿਰ ਸਬਜ਼ੀ? ਸਬਜ਼ੀ ਵੀ ਦਾਲ ਪਾਉਂਗਾ।
ਦਾਲ ਇਹਦੇ ਵਿੱਚ ਪੈ ਜੂਗੀ।
ਓ ਮੇਰੀ ਗੱਲ ਸੁਣ, ਇਹਦੇ ਪਰ ਦੂਈ ਰੋਟੀ ਨਹੀਂ ਟਿਕਣੀ ਹੈਗੀ।
ਗੱਭੇ ਤੇ ਕਿਵੇਂ ਬੜਿਆ ਖੇਲ ਹੈ।
ਹਾਂ, ਉਹ ਮੱਕੀ ਦੀ ਰੋਟੀ ਟਿਕੂਗੀ।
ਨਵੇਂ ਦਸਤਾਨੇ।
ਮੱਕੀ ਦੀ ਖਾ ਲੂਗਾ ਇਹ?
ਹੈਂ?
ਮੱਕੀ ਦੀ ਖਾ ਲੂਗਾ?
ਆਪਣੇ ਤਾਂ ਉਹ ਮੱਕੀ ਹੁੰਦੀ ਨਹੀਂ।
ਅੱਛਾ, ਕਿੱਥੇ ਹੁੰਦੀ ਆ?
ਉਹ ਤਾਂ ਪਹਾੜ 'ਚ ਹੁੰਦੀ ਆ।
ਚੱਲ ਕੋਈ ਨਹੀਂ, ਫਿਰ ਉਹ ਵਧੀਆ ਹੁੰਦੀ ਆ ਫਿਰ।
ਨਾਲਾ ਹਟਦਾ ਨਹੀਂ, ਟੀਚਰਾਂ ਕਰਦਾ। ਕੋਈ ਨਾ, ਐਤਕੀਂ ਤੇਰੇ ਤੇ ਨਹੀਂ ਬਣਾਉਂਦਾ ਚਾਚਾ, ਕਹਿੰਦਾ ਉਹ ਤੇ ਬਣਾਉਂਗਾ ਦੂਈ ਮਸ਼ੀਨ ਤੇ।
ਕੋਈ ਨਾ।
ਨਾਲੇ ਇਹਨੂੰ ਨਵੀਂ।
ਉਹ ਰਹਿਣ ਦੇ, ਐ ਨਹੀਂ ਕਹੀਦਾ ਹੁੰਦਾ, ਫਿਰ ਇਹੀ ਜਾਊ।
ਹਾਂ, ਮੇਰੀ ਗੱਲ ਸੁਣ ਚਾਚਾ।
ਜਿਹੜੀ ਮਰਜ਼ੀ ਭੇਜ ਦੇ ਯਾਰ ਇਹਦੇ।
ਮੈਂ ਐਤਕੀਂ ਨਵੀਂ ਮਸ਼ੀਨ ਦੇਤੀ।
ਇੱਕ ਨਜ਼ਾਰਾ ਆ ਗਿਆ।
ਸਮਝਾ ਰਿਹਾ ਤਾਂ।
ਨਾ ਕਹਿੰਦੇ ਵੀ
ਉਹ ਆ ਕੇ ਕਰਿਆ।
ਗੁੱਸਾ ਵੀ ਕਦੇ ਨਾ ਲਾਲਚ ਨਹੀਂ ਕਰਨਾ ਚਾਹੀਦਾ। ਮੇਰੇ ਤੇ ਆ ਕੇ ਦਸਤਾਨੇ ਪੁੱਠੇ ਸਿੱਧੇ, ਮੈਂ ਇਹਦੇ ਵਾਲੇ ਲੈ ਲਏ।
ਪਾਉਂਗੇ ਤਾਂ ਘੁਮਾ ਕੇ ਨਾ ਗੰਦਾ ਹੋ ਜਾਣਾ। ਚੱਲ ਐਂ ਕਿ ਫਿਰ ਕਿਆ ਹੋ ਗਿਆ? ਇਹ ਹੱਥ 'ਚ ਤਾਂ ਦਾਤੂ ਹੀ ਫੜਨਾ, ਕੋਈ ਚੱਕਰ ਵਾਲੀ ਗੱਲ ਕੋਈ ਚੱਕਰ ਨਹੀਂ।
ਤਾਂ ਬੜੇ ਚਾਅ ਨਾਲ ਫੜੇ ਤੇ। ਵੀ ਨਵੇਂ ਆ ਗਏ।
ਕੋਈ ਚੱਕਰ ਨਹੀਂ, ਹੁਣ ਕੋਈ ਨਾ, ਕੰਡਕਟਰ ਸੀਟ ਪਰ ਵੀ ਨਹੀਂ ਬਿਠਾਉਂਦਾ ਹੁਣ ਤੈਨੂੰ ਮੰਨ।
ਕੋਈ ਨਾ, ਕੋਈ ਨਾ।
ਹੁਣ ਕੋਈ ਨਾ।
ਉਹ ਤੂੰ ਭਾਗੇ ਦਾ ਕੱਢ ਲੈ ਇੱਕ ਗੇਜ ਚੋਂ।
ਨਹੀਂ, ਭਾਗਾ ਸੀਨੀਅਰ ਬੰਦਾ ਯਾਰ।
ਫੜ ਯਾਰ, ਮੇਰੀ ਬਾਂਹ ਦੁਖਣ ਲੱਗ ਗਈ।
ਬੇਇੱਜ਼ਤੀ ਕਰਦਾ, ਇਹ ਚੰਗਾ ਲੱਗਦਾ ਮੇਰੇ ਯਾਰ ਕਿਤੇ? ਛੇਤੀ ਨਿਬੇੜ ਕੰਮ ਚਾਚੀ। ਗੰਨਾ ਕਿਆ ਕਹਿੰਦਾ ਆਪਣਾ?
ਗੰਨਾ ਯਾਰ ਦੇਖੀਂ।
ਗੰਨਾ ਮੋਢੇ ਪਰ ਰੱਖ ਕੇ ਦਿਖਾ ਸਾਲਾ ਕਿੱਧਰ ਨੂੰ ਜਾਂਦਾ ਇਹ। ਆਏਂ ਆਉਂਦਾ ਘੁੰਮ ਕੇ, ਘੁੰਮ ਕੇ ਸਾਲਾ ਲੱਤਾਂ 'ਚ ਨੂੰ ਨਿਕਲਦਾ।
ਚਲਾਉਂਗੇ ਨਾ, ਐਂ ਕਰਕੇ ਲਾਉਂਗੇ, ਉਹਨੂੰ ਗਲੇ ਧੱਕ ਦੇ ਕਰ।
ਘਲਾੜੀ ਤੀਰ ਕਮਾਨ ਪੱਕਾ, ਸਹੀ ਗੱਲ ਹੈ।
ਦੀ ਲੋੜ ਹੈ ਇਹਨੂੰ, ਤੀਰ ਕਮਾਨ ਪੱਕਾ।
ਇੱਕ ਹੈ ਚਾਚਾ, ਸਿਫਤ ਕਰਦੇ ਹੁੰਦੇ ਆ ਉੱਥੇ ਦੀਵਾਲੀ ਘਲਾੜੀ ਪਰ ਗੰਨਾ ਜਾਂਦਾ, ਆਪਣੇ ਗੰਨੇ ਦੀ ਸਫਾਈ ਪੂਰੀ ਹੁੰਦੀ ਹੈ, ਰਸ ਨਹੀਂ ਖਰਾਬ ਹੁੰਦਾ। ਜੇ ਆਹ ਬਾਲ ਜੇ ਛੱਡ ਦੂੰਗੇ ਨਾ, ਸਾਲਾ ਰਸ ਅੱਧਾ ਚੂਸ ਲੈਂਦੇ ਆ ਇਹ।
ਐਂ ਥੋੜਾ ਬੰਦਾ ਬੀਜ ਰੱਖ ਲੂਗਾ ਇਹਦਾ।
ਨਹੀਂ, ਬੀਜ ਦੀ ਨਹੀਂ ਗੱਲ ਚਾਚੀ, ਜਿਹੜੀਆਂ ਹੈ ਨਾ, ਆਹ ਸਾਲਾ ਇਹ ਉਹਦਾ ਉਹ ਵੀ ਰੰਗ ਜੇ 'ਚ ਵੀ ਫਰਕ ਪਾ ਦਿੰਦੀਆਂ ਇਹ ਜਿਹੜੀਆਂ ਅੱਖਾਂ ਜੀਆਂ, ਜਾਂ ਘਲਾੜੀ ਚ ਨੂੰ ਨਿਕਲਦਾ ਕਿ ਨਹੀਂ, ਫਿਰ ਰਸ ਵੀ ਤਾਂ ਨਾਲ ਖਿੱਚ ਲੈ ਜੰਨੀ ਹੈ ਕੁਛ ਹੱਦ ਤੱਕ ਤਾਂ।
ਫਰਕ ਤਾਂ ਪੈਂਦਾ ਹੀ।
ਸੋ ਬਾਈ ਬੰਦੇ ਪੰਜ ਛੇ ਹੋ ਗਏ, ਦੇਖੀ ਮੂੰਹ ਚ ਨਾ ਮਰਾ ਲਈਂ ਗੰਨਾ ਆਪਣੇ।
ਕਿਉਂ ਹੈ ਨਾ, ਸਪੈਸ਼ਲ ਬੀਜ ਹੈ ਇਹ।
ਮੈਂ ਗੰਨਾ ਜੈਸੇ ਪਿੱਛੇ ਨਾਲੋਂ ਮਠਿਆਸ ਜ਼ਿਆਦਾ ਨਹੀਂ ਹੈਗੀ?
ਨਾ, ਨਾ, ਬਿਲਕੁਲ ਹੈਗੀ ਹੈ ਜ਼ਿਆਦਾ।
ਮਠਿਆਸ ਜ਼ਿਆਦਾ।
ਸੋ ਮੈਂ ਜਾਣਾ ਧੁੰਦ ਹਟੇ ਤੋਂ ਲੇਜ਼ਰ ਕਰਾ ਲੈ ਕੇ, ਮੇਰਾ ਰਹਿ ਗਿਆ ਥੋੜਾ ਜਿਹਾ ਕੰਮ।
ਇਹ ਦੂਰੀ ਵਾਰ ਹੋਇਆ।
ਲਓ ਭਾਈ ਮਿੱਤਰੋ, ਉਧਰੋਂ ਹੋ ਗਈ ਛੁੱਟੀ ਆਪਣੀ, ਜਾਣਾ ਲੇਜ਼ਰ ਕਰਾ ਲੈ ਕੇ। ਕੱਲ ਆਹ ਲੱਦਿਆ ਗੰਨਾ ਇੰਨਾ ਇਹਨਾਂ ਨੇ ਸੋਹਣੀ ਕੱਲ ਝੱਟ ਮਾਰਤੀ, ਕਿਉਂਕਿ ਚਾਰ ਪੰਜ, ਚਾਰ ਕੁ ਜਣੇ ਤੇ, ਤੇ ਕਿਉਂ ਲੇਬਰ ਦਾ ਕੰਮ ਕੁਝ ਹੋਰ ਹੁੰਦਾ ਬਈ, ਉਹ ਰੋਜ਼ ਕਰੀ ਜਾਂਦੇ ਆ, ਆਪਣਾ ਇਹ ਹੁੰਦਾ ਵੀ ਆਪਾਂ ਤਾਂ ਸ਼ੌਂਕ ਮੁੱਲ ਨੂੰ ਕੰਮ ਕਰ ਰਹੇ ਆ। ਆ ਗਿਆ ਸੋਹਣੇ ਨਾਲ ਤਾਂ ਆਗ ਹੋ ਜੰਨੇ ਆ। ਆਹ ਟਰਾਲੀ ਜਾਣੀ ਅੱਜ ਫੁੱਲ ਭਰ, ਕੱਲ ਨੂੰ ਜਾਣੀ ਹੈ ਘਲਾੜੀ ਤੇ। ਘਲਾੜੀ ਹੈਗੀ ਆਪਣੇ ਮਾਮਾ ਜੀ ਦੀ, ਬੜਾ ਸੋਹਣਾ ਪ੍ਰਬੰਧ ਕਰਿਆ ਵਾ, ਆਪਾਂ ਤੁਹਾਨੂੰ ਘਲਾੜੀ ਤੇ ਵੀ ਦਿਖਾਵਾਂਗੇ ਹਨਾ, ਵੀ ਕੀ ਕੀ ਪ੍ਰਬੰਧ ਕਰੇ ਵੇ, ਕੀ ਕੀ ਨਹੀਂ। ਅੱਜ ਸ਼ਾਮ ਨੂੰ ਜਾਂ ਮਤਲਬ ਸਵੇਰੇ ਇਹ ਟਰਾਲੀ ਖਾਲੀ ਕਰ ਆਉਣੀ ਆਪਾਂ ਨੇ, ਠੀਕ ਹੈ ਜੀ। ਸੋ ਆਪਾਂ ਹੁਣ ਲੇਜ਼ਰ ਕਰਾ ਕੱਢਦੇ ਆਂ। ਗੰਨਾ ਬੜਾ ਸੋਹਣਾ, ਜਿੰਨਾ ਕਹਿ ਦੋ ਉਨਾ ਘੈਂਟ ਗੰਨਾ, ਪਰ ਸਾਲਾ ਬੰਨ ਨਹੀਂ ਹੁੰਦਾ ਸਾਤੇ, ਹਰੇਕ ਸਾਲ ਹੀ ਅਸੀਂ ਰਹਿ ਜਾਂਦੇ ਆ ਬੰਨਣ ਤੇ। ਬਲ ਤਾਂ ਐ ਖਾ ਜਾਂਦਾ ਨਾ ਪੂਰੇ ਸੱਪ ਵਾਂਗ ਇਹ, ਪੁੱਛੋ ਨਾ ਸਾਲਾ, ਕਾਬੂ ਕਰਨਾ ਔਖਾ ਹੋ ਜਾਂਦਾ। ਘਲਾੜੀ 'ਚ ਵੀ ਜਦ ਲੱਗਦਾ ਸਾਲਾ ਘੁੰਮ ਕੇ ਦੂਏ ਪਾਸੇ ਨੂੰ ਹੋ ਜਾਂਦਾ ਸਿੱਧਾ। 85 ਗੰਨਾ ਹੈ ਨਿੱਗਰਾ ਪੂਰਾ। ਹੁਣ ਇਹਦੀ ਬਣਾਉਣ ਲੱਗਣਾ ਟਰਾਲੀ, ਸ਼ਾਇਦ ਦੇਖਦੇ ਆ, ਨਹੀਂ ਫਿਰ ਸੈਂਡੀ ਵੀਰ ਉਹਨਾਂ ਕੋਲ ਲਾਉਂਦੇ ਆ ਸੁਨੇਹਾ, ਇਹਦੀ ਟਰਾਲੀ ਜਾਂ ਫਿਰ ਉੱਥੇ ਜਾਊਗੀ ਹਨਾ। ਸੋ ਬਾਕੀ ਬਾਈ ਮਸ਼ੀਨ ਦੀ ਐਤਕੀ ਬਹੁਤ ਸੋਹਣਾ ਹੋ ਜਾਣਾ ਕੰਮ ਆਪਣੇ ਕੋਲ, ਤੀਰ ਆਣੀ ਆ ਜਾਣੀ ਆਪਣੇ ਕੋਲ ਉਹ ਇੱਕ ਹੋਰ। ਟਰੈਕਟਰ ਨੂੰ ਸਟਾਰਟ ਖੜਾਤਾ ਆਪਾਂ ਨੇ, ਕਰਤਾ, ਤੇਲ ਪਾਣੀ ਓਕੇ ਆ ਤੇ ਚੱਲਦੇ ਆ ਲੈ ਕੇ ਆਉਣਾ ਇਹਨੂੰ। ਬਸ ਕੱਢਾਂਗੇ ਆਪਾਂ 16, 17 ਦਾ, 16 ਤਰੀਕ ਤੱਕ ਦੇ ਵਿਆਹ ਦੇਖ ਲਈਏ, ਉਹ ਤੋਂ ਬਾਅਦ ਫਿਰ ਆਪਾਂ ਕੱਢਾਂਗੇ ਮਸ਼ੀਨਾਂ ਬਾਹਰ ਹਨਾ, ਕੰਬਾਈਨਾਂ ਬਾਹਰ ਕੱਢਦੇ ਆ। ਸੋ ਹਰੀਆਂ ਦੇ ਵਿੱਚ ਹੁਣ ਲਾਲ ਰੰਗ ਵਾਲੀ ਵੀ ਮਸ਼ੀਨ ਆ ਜਾਣੀ ਹੈ, ਇਹਦੇ ਨਾਲ ਦੀ ਬਾਡੀ ਹੈ, ਪਲੇਟ ਬਾਡੀ ਚ ਕਹਿ ਦਿੰਦੇ ਜਿਹੜੀ ਪਲੇਟ ਬਾਡੀ ਚ। ਬਾਕੀ ਖੈਰ ਦੇਖੋ ਕਿਵੇਂ ਦਾ ਆਉਂਦਾ, ਕਿਵੇਂ ਦਾ ਨਹੀਂ ਮਾਡਲ ਹਨਾ ਤਿਆਰ ਹੋ ਕੇ। ਸੋ ਆਪਣਾ ਨਵਾਂ ਮਾਡਲ ਦੇਣਾ, ਨਵੀਂ ਮਸ਼ੀਨ ਦੀ ਲਾਂਚਿੰਗ ਮੌਕੇ ਦੇਣਾ ਆਪਾਂ। ਕੱਢਦੇ ਆ ਟਰੈਕਟਰ ਬਾਹਰ, ਚੱਲੀਏ ਕਰਾ ਨੂੰ ਲੈ ਕੇ। ਵਾਹਿਗੁਰੂ। ਉਹ ਪੈਂਦੀ ਫਿਲਮ। ਇਹ ਪੱਕਾ ਨਾਲ ਰੱਖਣਾ ਪੈਂਦਾ ਤੁਹਾਡਾ।
ਲਓ ਭਾਈ ਮਿੱਤਰੋ, ਲੇਜ਼ਰ ਕਰਾਹ ਜੋੜ ਦਿੱਤਾ ਕਿ ਤਕਰੀਬਨ ਹੋ ਗਏ 3-4 ਘੰਟੇ ਚੱਲਦੇ ਨੂੰ। ਆਹ ਕਿੱਲਾ ਉਹ ਪਰਲਾ ਕਰਿਆ ਆਂਦੇ, ਇਹਦੇ ਚ ਅਖੀਰਲੇ ਚ ਆਇਆ ਤਾਂ। ਇਹ ਜ਼ਮੀਨ ਮਤਲਬ ਵਿਕੀ ਵੀ, ਇੱਥੇ ਲੱਗਣੇ ਆ ਡਰੈਗਨ ਫਰੂਟ ਜਿਹੜੇ ਕਹਿ ਦਿੰਦੇ ਆ ਹਨਾ। ਸੋ ਟਰੱਕ ਆਇਆ ਤਾਂ ਹੈਗੀ ਚੰਡੀਗੜ੍ਹ ਦੇ ਨੇ ਅੰਕਲ ਹੋਣੀ, ਉਹ ਟਰੱਕ ਹੁਣ ਗਿਆ ਫਸ, ਉੱਥੇ ਆ ਗਿਆ JOHNDEERE ਤੇ ਥੋੜ੍ਹੀ ਜਿਹੀ ਵੱਟ ਵੱਢਣੀ ਆ। ਮੈਨੂੰ ਕਹਿੰਦੇ ਵੀ ਕਰਾਹ ਨਾਲ ਕਰ ਦਿੰਦੇ ਆ ਲੋਟ, ਮਾ ਕੋਈ ਗੱਲ ਨਹੀਂ, ਕਰ ਦਿੰਦੇ ਆ। ਯਾਰ ਜੀ ਬੈਗ ਬਹੁਤ ਹੈ। ਲਓ ਭਾਈ, ਹੁਣ JOHNDEERE ਦਾ ਜਲਵਾ ਦੇਖਦੇ ਆ। ਬਣੀ ਨਹੀਂ ਗੱਲ?
ਟੋਚਨ ਵੀ ਆ ਤੁਹਾਡੇ ਕੋਲ ਕੋਈ?
ਨਹੀਂ, ਨਹੀਂ, ਟੋਚਨ ਨਹੀਂ ਹੈਗਾ ਜੀ।
ਚੱਲ।
ਨਹੀਂ, ਛੋਟਾ ਹੀ ਕਰਕੇ ਪਾ ਲੈਂਦੇ ਸਿੱਧਾ ਹੁੱਕ ਚ। ਨਹੀਂ, ਹੁੱਕ ਵੀ ਨਹੀਂ ਹੈ, ਹਨਾ?
ਮੈਂ ਤਾਂ ਇੱਕ ਨੇ ਠੀਕ ਆ, ਫਿਰ ਲੰਬਾ ਵੀ ਤਾਂ ਚਾਹੀਦਾ, ਫਿਰ ਛੋਟਾ ਹੋ ਜਾਣਾ ਹੋਰ ਉਹਨੇ।
ਇਹ ਨਹੀਂ ਗਿਆਨੀ ਰਹਿਣਾ।
ਤੁਸੀਂ ਆਹ ਕੱਢ ਕੇ ਕੁੰਡਾ ਜਾਂ ਆਹ ਕੁੰਡਾ ਇਹਦੇ ਵਿੱਚ ਨੂੰ ਨਹੀਂ ਪੈਂਦਾ ਡਰਾਈਵਰ ਦੇ ਇੱਥੇ ਨੂੰ।
ਦੇਖ ਤਾਂ।
ਆਹ ਕੁੰਡਾ ਨਹੀਂ ਨਾ ਪੈਣਾ।
ਦੇਖ ਤਾਂ ਪੈਂਦਾ ਉਹਦੇ ਚ।
ਪੈਣਾ ਨਹੀਂ।
ਦੇਖ ਤਾਂ।
ਆ ਮਾੜਾ ਜਿਹਾ ਦੇਖ। ਹਾਂ, ਹਾਂ। ਮੀਡੀਅਮ ਦਾ ਪਹਿਲਾਂ ਲਾ ਲਈਂ, ਆਰਾਮ ਨਾਲ ਟੋਚਨ ਟਾਈਟ ਕਰ ਲੈ ਪਹਿਲਾਂ ਸਲੋ ਜਿਹੀ ਰੇਸ 'ਚ। ਸਿਰੇ ਛੱਡਣੀ ਕਿ ਇੱਥੇ ਛੱਡਣੀ ਹੈ? ਹੋਰ ਆਹ ਲਾ ਲਈਂ ਪਹਿਲਾਂ, ਹੋਰ ਟੋਚਨ ਟਾਈਟ ਕਰ ਲੈ ਪਹਿਲਾਂ। ਇੱਧਰ ਰੱਖ, ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ। ਇਹ ਰੇਸ ਨਹੀਂ ਦਿੰਦਾ, ਮਾੜਾ ਜਿਹਾ ਤੋਰ, ਮਾੜਾ ਤੋਰ ਟਰੱਕ ਨੂੰ। ਤੋਰੀ ਜਾ, ਤੋਰੀ ਚੱਲ, ਇਹਨੇ ਗੜ ਜਾਣਾ। ਚੱਲ, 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 ਰੇਸ ਦੇ ਦੇ, ਰੇਸ ਦੇ ਦੇ। ਤੋਰਦਾ ਹੀ ਨਹੀਂ ਹੈ ਇਹ ਟਰੱਕ ਨੂੰ। ਇਹਨੂੰ ਖਿੱਚ ਕੇ ਰੱਖ, ਖਿੱਚ ਕੇ ਟਰੱਕ ਨੂੰ। ਰੇਸ ਦੇ ਕੇ ਰੱਖ ਇਹਦੀ ਰੇਸ ਮਾੜੀ ਜਿਹੀ ਕੁ। ਮੁਸ਼ਕਲ ਹੀ, ਜਾਂਦਾ ਨਹੀਂ। ਟਰੱਕ ਨੇ ਦਬ ਜਾਣਾ। ਇਹ ਦਬ ਜਾਣਾ, ਦਬ ਜਾਣਾ। ਨਹੀਂ, ਨਹੀਂ, ਫੜ ਨਹੀਂ ਰਿਹਾ ਰੇਸ। ਇਹ ਦਬ ਗਿਆ।
ਫਸਾ ਲਈ ਤਾਂ
ਤੋਰੇ ਹੀ ਨਹੀਂ ਤਾਂ ਉੱਥੋਂ ਰੇਸ ਹੀ ਨਹੀਂ ਦਿੱਤੀ ਤੈਂ, ਰੇਸ ਨਹੀਂ ਤੋਰੀ ਯਾਰ। ਤੂੰ ਤਾਂ ਲੈ ਆਰਾਮ ਨਾਲ। ਉਹ ਕਾਹਨੂੰ। ਚੱਲ ਬੱਸ ਕੇਰਾਂ ਤੂੰ ਛੱਡ ਦੇਵਾ ਕਲੱਚ ਜਾਂ ਰੇਸ ਦੇ ਕੇ। ਇਹਦੀ ਰੇਸ ਦੇ ਕੇ ਛੱਡਿਓ ਹੁਣ ਇਹਨੂੰ। ਚੱਲ ਚੱਲ, ਖੜ ਜਾ, ਖੜ ਜਾ, ਖੜ ਜਾ ਹਲੇ। ਚੱਲ ਚੱਲ ਚੱਲ, ਤੋਰ ਨਾ। ਕਸੂਤਾ ਕੰਮ ਹੋ ਗਿਆ। ਕਰਨਗੇ ਮਾਲ ਹੁਣ ਇੱਥੇ ਖਾਲੀ। ਇਹਦੇ ਵਿੱਚ ਦੂਜੀਆਂ ਬੁਰਜੀਆਂ ਹੀ ਆ। 15 ਟਨ ਮਾਲ ਹੈ ਕਹਿੰਦਾ, 150 ਕੁਇੰਟਲ ਹੈ। ਮਾਲ ਵੀ ਜ਼ਿਆਦਾ। ਦੇਖੋ ਟਿੱਪਰ ਟਰੱਕ ਆਹ ਦੀ ਕਿਵੇਂ ਬਣਾਉਂਦਾ ਆ। ਇੱਥੇ ਹੀ ਹੋਊ ਖਾਲੀ ਹੁਣ ਇਹ। ਲਓ ਭਾਈ ਸੋਹਣਿਓ, ਪਹੁੰਚ ਗਏ ਘਰੇ। ਸਮਾਨ ਤਾਰ ਲਈਏ ਮਾੜਾ ਜਿਹਾ।
ਫਿਰ ਵੀ ਯਾਤਰਾ ਤੁਸੀਂ ਯਾਤਰਾ ਨੂੰ ਇਕੱਠਾ ਵੀ।
ਹੋਰ ਵੀ ਅੱਛਾ।
ਕੀ ਹਾਲ ਆ ਪੁੱਤ?
ਬਸ ਠੀਕ ਹੈ, ਮਾਰ ਲਿਆ ਜ਼ੋਰ ਹਾਂਜੀ, ਸੈੱਟ ਨਹੀਂ ਟਰੈਕਟਰ?
ਪੂਰਾ।
ਪਰਾਂ ਕਰਕੇ ਫਿਰ ਦੂਆ ਵੀ ਲੱਗ ਜੂ, ਫਿਰ ਉਹ ਟਰਾਲੀ ਕੱਢ ਦੂੰਗੇ।
ਨਹੀਂ, ਗੰਨੇ ਵਾਲੀ ਬਾਹਰ ਰਹਿਣ ਦੋ ਟਰਾਲੀ।
ਇਹ ਟਰਾਲੀ ਫਿਰ ਟਰੈਕਟਰ ਤੋਂ ਅੰਦਰ ਲਾ ਦੂੰਗੇ।
ਟਰੈਕਟਰ ਲੱਗ ਜੂਗਾ। ਹਾਂ, ਮੈਂ ਟਰੈਕਟਰ ਨੂੰ ਕਰ ਦਾਂਗਾ। ਟਰੈਕਟਰ ਤਾਂ ਵੜ ਜਾਣਾ, ਟਰਾਲੀ ਉੱਥੇ ਕੱਢ ਦਿੰਦੇ ਆਪਾਂ। ਹੋਰ ਸੁਣਾਓ, ਠੀਕ ਹੈ?
ਵਧੀਆ, ਐਨ।
ਹੁਣੀ ਆਏ ਹਲੇ?
ਹੈਂ?
ਹੁਣੀ ਆਏ ਆ ਬਾਈ। ਸਪੈਸ਼ਲ ਮੈਂ ਕੁਲਚੇ ਲਿਆਇਆ ਤੁਹਾਡੇ ਵਾਸਤੇ ਅੱਜ, ਮਾਂ ਵੀ ਬੰਦੇ ਥੱਕ ਗਏ।
ਹਾਂ। ਉਰੇ ਨਾ ਬੈਠਣ ਵਾਸਤੇ ਬਣਾ।
ਮਾਂ ਕਿਤੇ ਕਹਿੰਦਾ ਕੁਲਚੇ ਵਾਲੀ ਰੇਹੜੀ ਦਾ ਵੀ ਪ੍ਰਬੰਧ ਆਪੇ ਕਰੋ।
ਬਣੀ ਕਿ ਉੱਥੇ ਪਿੰਡ ਦੇ ਆਲੇ ਦੁਆਲੇ ਪਈਆਂ ਕੁਰਸੀਆਂ ਇੱਕ ਅੱਧੀ ਚੱਕ ਲਿਆਉਣੀ।
ਨਹੀਂ, ਮਾਂ ਕਿਤੇ ਐ ਲੱਗੇ ਕਹਿਣ ਵੀ ਕੁਲਚੇ ਦਾ ਕੰਮ ਵੀ ਆਪਣਾ ਘਰਾਂ ਹੀ ਕਰੋ।
ਇਹ ਵੀ ਕਰ ਲਾਂਗੇ।
ਚੱਕ ਦੂਗਾ ਫੱਟੇ।
ਚੱਕ ਦੂਗਾ ਫੱਟੇ।
ਹਾਂ ਹਾਂ।
ਜਾ ਕੇ ਰੋਟੀਆਂ ਵਿੱਚ ਸਾਲੇ ਆਲੂ ਜਿਹੇ ਪਾਉਣੇ ਆ।
ਆਲੂ ਪਾਉਣੇ, ਆਲੂ ਪਏ ਆ।
ਕਰੋ, ਆਪ ਕੋ ਫੱਟਾ ਜੈਸੇ ਕੋਈ ਹੋਣਾ ਯਾਰ, ਇਹਦੇ ਵਿੱਚ ਇੱਕ ਫੱਟਾ ਪਾ ਦਿਓ ਬਸ।
ਹਾਂ ਬਾਈ, ਗੱਲ
ਦੋ ਗਲੀਆਂ ਮਾਰ ਕੇ, ਮੇਰੀ ਸੁਣ ਗੱਲ, ਚੌੜੀਆਂ ਗਲੀਆਂ ਮਾਰ ਕੇ ਉੱਪਰ ਤੋਂ ਫੱਟਾ ਰੱਖ ਦਿਓ ਬਸ।
ਇਹ ਤਾਂ ਪਾਈਪ ਰੈਂਚ ਨਾਲ ਖੋਲ ਦੂੰਗੇ ਨਾ।
ਨਾ ਵੀ ਖੋਲ੍ਹਣ ਰਹੀਆਂ ਦੇ ਉੱਪਰ ਫਿਰ ਨਾ ਫੱਟਾ ਹਿੱਲੂਗਾ।
ਗਰੰਡਰ ਲਾ ਕੇ ਨਾ ਇਹਨੂੰ ਕਰਕੇ ਸੈੱਟ ਜੀ।
ਨਹੀਂ, ਇਹਨੂੰ ਇਹਦੇ ਵਿੱਚ ਨੂੰ ਕਰ ਦੇਣਾ ਫੱਟਾ, ਹਿੱਲੂਗਾ ਨਹੀਂ ਫੱਟਾ ਫਿਰ ਆਪਣਾ।
ਉਹੀ ਕਰਨਾ ਮੈਂ ਤੈਨੂੰ।
ਆਪਣੇ ਕੋਲ ਡਰਿਲ ਪਈ ਆ, ਸੁਰਾਖ ਮਾਰ ਕੇ ਉਹਦੇ ਚ ਨੂੰ।
ਹਿੱਲ ਕੇ ਗੱਲ ਖੁੱਲੇ ਨਹੀਂ ਹੈ ਜਿੱਥੇ।
ਕਿਆ ਲੋੜ ਹੈ?
ਨਾ, ਵਧੀਆ, ਨਾਲੇ ਇੱਧਰ ਉੱਧਰ ਨੂੰ ਨਹੀਂ ਭੱਜੂਗਾ ਕਿਸੇ ਪਾਸੇ ਨੂੰ ਇਹ।
ਤੂੰ ਟੈਨਸ਼ਨ ਨਾ ਕਰ, ਆਪਾਂ ਨੇ ਕੁਰਸੀ ਓ ਲਿਆਉਣੀ ਆ ਹੋਰ।
ਬਸ, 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 ਚੱਕ ਤੇ ਫੱਟੇ।
ਪਹਿਲਾਂ।
ਅੱਧੋ ਅੱਧ ਚ ਪਹੁੰਚ ਗਿਆ ਕੰਮ ਕਿ ਨਹੀਂ ਅੱਛਾ?
ਅੱਧ ਵਿੱਚ ਪਹੁੰਚ ਗਿਆ, ਉੱਥੇ ਜਾ ਕੇ ਗੰਨਾ ਅੜ ਗਿਆ।
ਹਾਂ।
ਗੰਨਾ ਕਹਿੰਦਾ ਮੈਂ ਤਕੜਾ।
ਤਕੜਾ ਹੈ, ਫਿਰ ਤੂੰ ਕਮਜ਼ੋਰ ਪੈ ਗਿਆ।
ਨਾ, ਮੈਂ ਕਮਜ਼ੋਰ ਨਹੀਂ ਪਿਆ, ਮੈਂ ਗੰਡਾਸਾ ਹੋਰ ਤਿੱਖਾ ਕਰ ਲਿਆ ਫਿਰ।
ਖਾ ਲਓ ਪਹਿਲਾਂ ਯਾਰ, ਖਾਓ ਗਰਮ ਗਰਮ।
ਖਾ ਲਓ ਪਹਿਲਾਂ, ਖਾ ਲਓ।
ਅੰਦਰ ਬਹਿ ਜਾਓ, ਆ ਜਾਓ ਅੰਦਰ।
ਨਾ, ਅੰਦਰ ਨਹੀਂ, ਇੱਥੇ ਹੀ ਲਿਆ, ਇੱਥੇ ਟੋਕਾ ਕਰਨਾ ਪਿਆ।
ਇੱਧਰ ਹੀ ਖਾਣੇ ਨੇ।
ਅੱਛਾ, ਟਰਾਲੀ ਇਹਦੇ ਵਾਲੀ ਹਰਮਨਦੀਪ ਨਾਲ ਹੀ ਪਾ ਲਈ ਹੈ। ਠੀਕ ਹੈ, ਖਾਸਾ ਹੋ ਗਿਆ ਮਾਲ।
ਆਹ ਟਰਾਲੀ 'ਚ ਵੀ ਲੱਦ ਲਿਆ ਮਾਲ। ਕੱਲ੍ਹ ਨੂੰ ਸਵੇਰੇ ਉਹ ਟਰਾਲੀ ਲਿਆਣੀ ਹੈ ਕਿ ਆਹ ਲਿਆਣੀ ਹੈ ਪਹਿਲਾਂ? ਬਾ ਹੁਣ ਨਾ ਉਹ ਦੂਈ ਟਰਾਲੀ ਨੂੰ ਨਾ ਚੱਕਿਓ, ਫਿਰ ਇਹਦੇ 'ਚ ਲੱਦ ਲਿਆ ਕਰਾਂਗੇ ਦੁਬਾਰਾ ਤੇ, ਇਹ 'ਚ ਸੁੱਖ ਹੈ।
ਹੁਣ ਤਾਂ ਗੰਨਾ ਤਕੜਾ।
ਹਾਂ ਹਾਂ, ਇਹਦੇ 'ਚ ਠੀਕ ਹੈ, ਨਾਲੇ ਡਾਲਾ ਦੂਏ ਲੋਟ ਹੈ
ਉਤਰਦਾ ਹੀ ਉਤਰਦਾ ਤੈਨੂੰ ਵਾਰੀ।
ਉਹਦੇ ਵਿੱਚ ਨਾ ਤੁਸੀਂ ਖਾ। ਗੋਗੀ ਕਿੱਥੇ ਹੈ?
ਗੋਗੀ ਤਾਂ ਪਤਾ ਨਹੀਂ।
ਅੱਛਾ, ਗੋਗੀ ਵਿਆਹ ਨੂੰ ਚੱਲਿਆ। ਠੀਕ ਹੈ।
ਗੋਗੀ ਦਾ ਅੱਜ ਮੋਟੇ ਮੜੇ।
ਸਾਰਾ ਸਾਹਿਬ ਨੇ ਨਿਬੜ ਗਿਆ।